ਬਿਲਕੁਲ 150 ਦੇ ਆਸ-ਪਾਸ ਤੇ ਉਹਨਾਂ ਨੇ ਗਾਈ ਹੈ ਨਾ ਜੀ 154 ਗੀਤ ਗਾਏ 154 ਗੀਤ ਬਹੁਤ ਵੱਡੀ ਗੱਲ ਆ ਨਾ ਜੀ ਤੁਹਾਨੂੰ ਐਵੇਂ ਲੱਗਦਾ ਕਿ ਇਹ ਜਿਹੜੇ ਗਾਣੇ ਨੇ ਸਿਰਫ ਸਰਜੀਤ ਬਿੰਦਰਖੀਆ ਹੀ ਗਾ ਸਕਦਾ ਕੋਈ ਹੋਰ ਨਹੀਂ ਸੀ ਗਾ ਸਕਦਾ ਹਾਂਜੀ ਉਹ ਇਹ ਮੈਂ ਜਦੋਂ ਵੀ ਚਾਹੇ ਹੰਸਰਾਜ ਨੂੰ ਦਿੰਦਾ ਸੀ ਗੀਤ ਚਾਹੇ ਬਿੱਟੀ ਨੂੰ ਜਾਂ ਸਰਦੂਲ ਸਕੰਦਰ ਨੂੰ ਜਾਂ ਮਨਮੋਹਨ ਵਾਰਿਸ ਨੂੰ ਬਿੰਦਰਖੀਆ ਨੂੰ ਮੈਂ ਧਿਆਨ ਰੱਖਦਾ ਸੀ ਕਿ ਆ ਗੀਤ ਇਹਨੂੰ ਜਿਆਦਾ ਫਿੱਟ ਆ ਪਰ ਜਿਹੜਾ ਮੇਰਾ ਸਟਾਈਲ ਸੀ ਜਿਸ ਤਰ੍ਹਾਂ ਦਾ ਪਿੰਡੂ ਜਨਜੀ ਮਨੋਲਾਠੇਠ ਪਹਾੜ ਉਹ ਫਿਰ ਬਿੰਦ ਰਖੀ ਨੂੰ ਜਿਹੜੇ ਸੂਟ ਕਰਦੇ ਸੀ ਸ਼ਾਇਦ ਇਸੇ ਕਰਕੇ ਨਤੀਜੇ ਚੰਗੇ ਨਿਕਲੇ ਇੱਕ ਵਾਰ ਸਰਦੂਲ ਸਕੰਦਰ ਕਹੇ ਕਹਿੰਦਾ ਵੀ ਯਾਰ ਬੋਲਦਾ ਤੁਸੀਂ ਮੈਨੂੰ ਵੀ ਸੁਣਾਇਆ ਸੀਗਾ ਅੱਛਾ ਜਦੋਂ ਅਜੇ ਲਿਖਿਆ ਸੀ ਤੇ ਬਾਅਦ ਚ ਗੀਤ ਰਿਕਾਰਡ ਕਰਾਤਾ ਬਿੰਦ ਰਖੀਏ ਤੂੰ ਮੇਰੇ ਕਿ ਭਾਈ ਗੱਲ ਇਹ ਆ ਵੀ ਤੂੰ ਉਹ ਚਲਾ ਦੇਣੀ ਅਸੀਂ ਗਰਾਰੀਆਂ ਇਹ ਗੀਤ ਹੈਗਾ ਹਿੱਕ ਦੇ ਜੋਰਾਂ ਇੱਕ ਦੇ ਜੋਰਾਂ ਬਿਲਕੁਲ ਬਿਲਕੁਲ ਤੇ ਗਰਾਰੀਆਂ ਨਾਲ ਇਹ ਗੀਤ ਰਗੜਿਆ ਜਾਣਾ ਸੀ ਇਸ ਕਰਕੇ ਉਧਰ ਦਿੱਤਾ ਕਿਉਂਕਿ ਸਰਦੂਲ ਜੀ ਜਿਸ ਭਾਈਚਾਰੇ ਤੋਂ ਸੰਬੰਧ ਉਹ ਗਰਾਰੀਆਂ ਤੋਂ ਵਗਿਆ ਰਹਿ ਨਹੀਂ ਸਕਦੇ ਨਾ ਜੀ ਸਾਰੇ ਲੱਗ ਭਗ ਹੈ ਨਾ ਹਾਂਜੀ ਹੈ ਨਾ ਤੇ ਇਹ ਸਿੱਧਾ ਇਹ ਸਿੱਧਾ ਹੀ ਤੇ ਹਿੱਕ ਦੀ ਜੋਰ ਦੇ ਨਾਲ ਗਾਉਣ ਵਾਲਾ ਗੀਤ ਸੀ ਇਸੇ ਤਰ੍ਹਾਂ ਸਰਦੂਲ ਨੇ ਇੱਕ ਵਾਰ ਹੋਰ ਪਿਆਰਾ ਤਰਾਜ਼ ਕੀਤਾ ਲੰਬਾ ਜਿਹਨੂੰ ਕਹਿੰਦੇ ਆਪਾਂ ਲੰਬਾ ਹਾਂਜੀ ਵੀ ਭਾਜੀ ਤੁਸੀਂ ਉਹ ਇੱਕ ਗੀਤ ਸੁਣਾਇਆ ਸੀ ਦਸ ਭਾਬੀਆਂ ਨਹੀਂ ਮੁੰਡਾ ਕਿਹੜੇ ਪਿੰਡ ਦਾ ਕਿਹੜੇ ਪਿੰਡ ਦਾ ਬਿਲਕੁਲ ਅਜੇ ਤੱਕ ਬਾ ਮੇਰੀ ਕਰੇ ਸਾਂ ਸਾਂ ਜੀ ਜੀ ਦਸ ਭਾਬੀਆਂ ਨਹੀਂ ਮੁੰਡੇ ਗਿੱਦੇ ਵਿੱਚ ਜਿਹਨੇ ਮੇਰੀ ਫੜ ਲਈ ਸੀ ਵਾ ਵਾਹ ਮੈਂ ਕਿ ਯਾਰ ਕਾਮਨ ਸੈਂਸ ਦੀ ਗੱਲ ਬਈ ਇਹ ਗਾਣਾ ਹੁਣ ਤੂੰ ਕਹਿੰਦਾ ਵੀ ਮੈਂ ਨੂਰੀ ਨੂੰ ਕਿਉਂ ਨਹੀਂ ਦਿੱਤਾ ਮੈਂ ਤਾਂ ਸੁਣਾਇਆ ਸੀ ਵੀ ਆ ਨਵੇਂ ਲਿਖੇ ਆ ਜਦੋਂ ਇਹ ਗੀਤ ਉਦੋਂ ਬਿੱਟੀ ਤੋਂ ਗਾਇਆ ਬਿੱਟੀ ਉਦੋਂ ਅਨਮੈਰਿਡ ਸੀ ਜੀ ਤੇ ਉਹਨੂੰ ਹੀ ਫਿੱਟ ਬੈਠਦਾ ਸੀ ਮੈਂ ਕਿ ਨੂਰੀ ਨੂੰ ਇਹ ਗੀਤ ਕਿਵੇਂ ਆ ਦੇਖਣਾ ਭਾਬੀ ਨੂੰ ਨਨੰਦ ਕਹਿ ਰਹੀ ਆ ਹਾਂ ਬਿਲਕੁਲ ਜੀ ਨੂਰੀ ਤਾਂ ਮੈਰੀਡ ਮੈਰੀਡ ਇਹ ਲੋਕਾਂ ਨੂੰ ਵੀ ਹਜਮ ਨਹੀਂ ਸੀ ਹੋਣਾ ਇਹ ਬਿੱਟੀ ਦੇ ਫਿੱਟ ਸੀਗੇ ਇਸ ਕਰਕੇ ਉਹਨੂੰ ਦਿੱਤਾ ਸਰਦੂਲ ਸਾਹਿਬ ਤੋਂ ਲਾ ਹੋਰ ਨੇ ਵੀ ਕਈਆਂ ਨੇ ਲੰਬੇ ਦਿੱਤੇ ਜੀ ਸ਼ਮਸ਼ੀਰ ਭਾਜੀ ਧੋਖਾ ਹੀ ਕਰ ਗਏ ਸਾਨੂੰ ਸੁਣਾਉਂਦੇ ਰਹੇ ਗਵਾਹ ਹੋਰ ਕਿਸੇ ਤੋਂ ਦਿੱਤਾ ਆ ਛਿੰਦੇ ਨੇ ਵੀ ਕਹਿੰਦਾ ਸੀ ਉਹ ਸਾਡਾ ਸੁਭਾਅ ਸੀ ਵੀ ਜਿੱਥੇ ਕਿਤੇ ਮਿਲਦੇ ਗਿਲਦੇ ਸੀ ਇੱਕ ਦੂਜੇ ਨਾਲ ਗੱਲ ਸਾਂਝੀ ਕਰ ਲੈਂਦੇ ਸੀ ਛਿੰਦਾ ਕਹਿੰਦਾ ਸੀ ਵੀ ਇਹਦੇ ਵਿੱਚ ਤਾਂ ਜੀਉਣਾ ਮੌੜ ਸ਼ਬਦ ਆਉਂਦਾ ਭਗਵਾਨ ਦਾ ਜਿਉਣੇ ਮੋੜ ਵਾਲੀ ਨਹੀਂ ਜੀ ਜੀ ਇਸ ਲਈ ਗੀਤ ਇਹ ਨਾ ਮੈਨੂੰ ਦੇਣਾ ਚਾਹੀਦਾ ਹੈ ਇਹ ਤਾਂ ਮੈਂ ਕਰਾਂ ਹਾਂ ਉਹਨਾਂ ਫਿਲਮ 'ਚ ਵੀ ਥਾਣੇਦਾਰ ਦਾ ਰੋਲ ਕੀਤਾ ਸੀ ਨਾ ਜੁਨਾ ਮੋੜ 'ਚ ਹਾਂ ਜੀ ਮਤਲਬ ਦੋ ਸੀ ਜਿਹੜੇ ਲਾਂਭਾ ਦੇ ਦਿੰਦੇ ਸੀ ਵੀ ਇਹ ਚੰਗੀ ਨਹੀਂ ਕੀਤੀ ਸਾਡੇ ਨਾਲ ਕਿ ਲਗਭਗ ਸਾਰੇ ਕਿਸੇ ਦਾ ਹੋਰ ਤਰ੍ਹਾਂ ਦਾ ਲਾਂਭਾ ਸੀ ਹੂੰ ਸੁਰਿੰਦਰ ਸੰਧੀ ਸੀ ਸਾਡਾ ਸਿੰਗਰ ਹੁਣ ਤਾਂ ਬਾਹਰ ਆ ਜੀ ਉਹਨੂੰ ਮੈਂ ਸੁਣਾਤਾ ਤੇਰਾ ਵਿਕਦਾ ਜੈ ਕੋਰੇ ਪਾਣੀ ਦੁਪੱਟਾ ਸੱਤ ਰੰਗ ਦਾ ਦੁਪੱਟਾ ਸੱਤ ਰੰਗ ਦਾ ਹਾਂ ਤੇ ਉਹਨੂੰ ਪਸੰਦ ਨਾ ਆਇਆ ਫਿਰ ਨਾ ਰੇਠਾ ਕੁਦਰਤੀ ਉਹ ਮੈਂ ਬੰਦ ਰੱਖੀ ਤੋ ਕੋ ਗਾ ਜੀ ਜੀ ਤੇ ਉਸ ਤੋਂ ਬਾਅਦ ਉਹ ਬੜਾ ਨਿੰਮੋ ਝੂਣਾ ਜੋ ਹੋ ਗਿਆ ਕਹਿੰਦਾ ਸੀ ਭਾਜੀ ਤੁਹਾਡੇ ਆਪ ਦੇ ਫੈਸਲੇ ਠੀਕ ਆ ਹੋ ਸਕਦਾ ਮੈਨੂੰ ਦਿੱਤਾ ਹੁੰਦਾ ਵਿਕਦਾ ਜਾਏ ਗੁਰੇ ਪਾਣੀ ਵੀ ਸਾਲ ਫੇਲ ਹੀ ਹੋ ਜਾਂਦਾ ਸਰਜੀਤ ਬਿੰਦਰਖੀਆ ਦੇ ਨਾਲ ਮੁਲਾਕਾਤ ਕਿੱਥੇ ਆਈ ਤੇ ਫਿਰ ਸਰਜੀਤ ਬਿੰਦਰਖੀਆ ਤੁਹਾਡਾ ਹੀ ਬਣ ਕੇ ਰਹਿ ਗਿਆ ਜਾਂ ਤੁਸੀਂ ਉਹਨਾਂ ਦੇ ਬਣ ਕੇ ਰਹਿ ਗਏ ਜੀ ਮੈਂ ਜਦੋਂ ਚੰਡੀਗੜ੍ਹ ਪੰਜਾਬੀ ਟ੍ਰਿਬਿਊਨ ਚ ਆ ਕੇ ਨੌਕਰੀ ਕੀਤੀ ਜੀ ਤਾਂ ਮੈਂ ਲੁਧਿਆਣੇੋਂ ਆਇਆ ਸੀ ਮੇਰਾ ਉੱਥੋਂ ਦੇ ਗਾਇਕਾਂ ਨਾਲ ਭਾਈਚਾਰੇ ਨਾਲ ਨਰਿੰਦਰ ਵੀ ਬਾਹਰ ਚਾਰਨ ਕਰੇ ਵਾਲ ਜਮਲਾ ਜੱਟ ਚੰਦੀराम ਉਹਨਾਂ ਨਾਲ ਤਦਾਰ ਸੰਧੂ ਮਾਨਖੁਣਾ ਨਾਲ ਵਾ ਵਾਸਤਾ ਬਹੁਤ ਸੀ ਸੋ ਇੱਥੇ ਆ ਕਿ ਮੈਂ ਆਏ ਮਤਲਬ ਜਿਵੇਂ ਕਹੀ ਇਹ ਨਾ ਵੀ ਤੀਰ ਲੈ ਕੇ ਤੇ ਪੱਥਰ ਲੈ ਕੇ ਤੇ ਮੈਂ ਫਿਰਦਾ ਸੀ ਵੀ ਇਹ ਕਿੱਥੇ ਲਾਵਾਂ ਜੀ ਇੱਥੇ ਆ ਕੇ ਟਕੋਰ ਥੀਏਟਰ ਚ ਉਹ ਬਹੁਤ ਪ੍ਰੋਗਰਾਮ ਹੁੰਦੇ ਹੁੰਦੇ ਸੀ ਬਿਲਕੁਲ ਜੀ ਹੋਈ ਰਹਿੰਦੇ ਸੀ ਸਾਡੀ ਕਵਰੇਜ ਤੇ ਡਿਊਟੀ ਲੱਗ ਜਾਂਦੀ ਸੀ ਉਦੋਂ ਮੈਂ 6-7 ਮੁੰਡੇ ਨਿਗਾ ਚ ਕੀਤੇ ਪਵਿੰਦਰ ਬੱਬਲ ਜੀ surjit bender khia ਹਾਂ ਜੀ ਹਾਂ ਜੀ ਪਵਨਦੀਪ ਗੁਰਤੇਜ ਤੇਜ ਇਸ ਤਰ੍ਹਾਂ ਹੋਰ ਵੀ ਸੀ ਉਹ ਕਰ ਕਰਾ ਕੇ ਮੈਨੂੰ ਉਹਦੇ ਚ ਲੱਗਿਆ ਕਿ ਇਹ ਬੰਦ ਰੱਖਿਆ ਜ਼ਿਆਦਾ ਫਿੱਟ ਬੈਠਦਾ ਉਹ ਇਹ ਇੱਕ ਭੰਗੜਾ ਟੀਮ ਨੇ ਬੋਲੀਆਂ ਪਾਉਣ ਆਇਆ ਸੀ ਟਕੋਰ ਥੀਟਰ ਉਹ ਮੈਂ ਅਜੇ ਸਲਾਹਾਂੇ ਕਰਦਾ ਸੀ ਵੀ ਇਧਰ ਪਾਸੇ ਤੇ ਦੀ ਹੋਵੇ ਪਿਛਲੇ ਪਾਸੇ ਗ੍ਰੀਨ ਰੂਮ ਚ ਜਾ ਕੇ ਮੈਨਾ ਉਹ ਮੇਰੀ ਓਰ ਕਿਉਂਕਿ ਅਨਾਉਂਸਮੈਂਟ ਹੋਈ ਸੀ ਥੋੜਾ ਬਹੁਤ ਖ਼ਬਰਾਂ ਦਾ ਕਰਕੇ ਆਪਣਾ ਮੇਰਾ ਨਾਂ ਜਰਾ ਕਿ ਆਇਆ ਹੋਇਆ ਸੀ ਇਸ ਖੇਤਰ ਚ ਤੇ ਉਧਰੋਂ ਬਿੰਦ ਰਖਿਆ ਮੈਨੂੰ ਮਿਲਣ ਆ ਰਿਹਾ ਸੀ ਉਹਨੇ ਫਿਰ ਦੱਸਿਆ ਮਿਲਦੇ ਆਂ ਬਈ ਬਾਈ ਜੀ ਮੈਂ ਕਿਹਾ ਬਹੁਤ ਅੱਛੀ ਆਵਾਜ਼ ਆ ਵੀ ਬੜੀਆਂ ਅੱਛੀਆਂ ਬੋਲੀਆਂ ਪਾਈਆਂ ਉਹ ਕਹਿੰਦਾ ਕਿੰਨੇ ਚਿਰ ਤੋਂ ਬੋਲੀਆਂ ਹੀ ਪਾਈ ਜਾਂਦਾ ਐ ਭੰਗੜਾ ਟੀਮਾਂ ਨਾਲ ਤੁਰੇ ਫਿਰਦਾ ਕੋਈ ਬਾਹ ਨਹੀਂ ਫੜਦਾ ਜੀ ਬਸ ਉਹਦੇ ਚ ਕੀ ਸ਼ਾਰਟਕਟ ਦੱਸਾਂ ਉਸ ਦੌਰ ਦੀਆਂ ਜਿੰਨੀਆਂ ਪੰਜਾਬੀ ਫਿਲਮਾਂ ਬਣਦੇ ਸੀ ਉਹ ਪ੍ਰੋਡਿਊਸਰ ਸਾਰੇ ਮੇਰੇ ਬਿੱਤਰ ਸੀ ਚਾਹੇ ਵਿਜੇ ਟੰਡਾ ਨਾ ਬੁੱਟਾ ਸਿੰਘ ਸ਼ਾਹ ਦਾ ਇਕਵਾਲਟੇ ਲੋਨ ਜਗਜੀਤ ਚੁੱਟਚੱਕ ਜੀ ਜੀ ਇਕਵਾਲਟੇ ਲੋਨ ਦੀ ਫਿਲਮ ਬਣ ਰਹੀ ਸੀ ਅਣਖ ਜੱਟਾਂ ਦੀ ਉਹ ਬਿਲਕੁਲ ਉਹ ਸਾਰਾ ਦਾ ਜਿਹੜਾ ਉਸ ਉਹਨਾਂ ਫਿਲਮਾਂ ਦਾ ਉਹਦਾ ਗੀਤ ਸੰਗੀਤ ਦਾ ਇੰਚਾਰਜ ਮੈਂ ਹੁੰਦਾ ਸੀ ਕੀ ਤੋਂ ਲਿਖੋਣਾ ਕੀ ਤੋਂ ਗਾਉਣਾ ਇਹ ਸਰਜੀਤ ਕੋਕੇ ਵਾਲੀ ਤੋਂ ਇਹ ਦਿਲਸ਼ਾਦ ਅਖਤਰ ਤੋਂ ਇਹ ਛਿੰਦੇ ਤੋਂ ਇਹ ਫਲਾਨੇ ਤੋਂ ਇਹ ਗਾਣੇ ਤੁਸੀਂ ਡਿਸਾਈਡ ਕਰਦੇ ਕਿ ਇਹ ਹੀ ਗਾਣਾ ਵਾ ਇਹ ਹੀ ਗਾਇਕ ਅੱਛਾ ਗਾ ਸਕਦਾ ਹਾਂਜੀ ਉਹ ਉਹੋ ਉਹ ਪ੍ਰੋਡਿਊਸਰ ਮੇਰੇ ਤੇ ਛੱਡ ਦਿੰਦੇ ਸੀ ਵੀ ਤੂੰ ਦੇਖ ਮੈਂ ਉਹ ਚ ਕਿਹਾ ਵੀ ਚੱਲ ਛਿੰਦੇ ਤੋਂ ਵੀ ਗੋਣਾ ਹੀ ਦਲਸ਼ਾਦ ਅਖਤਰ ਤੋਂ ਸਰਜੀਤ ਕੋਕੇ ਵਾਲੀ ਦਾ ਉਹਦਾ ਬੜਾ ਨਾਂ ਸੀ ਵੀ ਇੱਕ ਗੀਤ ਆ ਪਾ ਨਵੇਂ ਮੁੰਡੇ ਤੋਂ ਗੋਣਾ ਕਬਾਲ ਉਹ ਫਿਰ ਨਵਾਂ ਮੁੰਡਾ ਸਿਬਿੰਦ ਰੱਖਿਆ ਉਹ ਪਹਿਲਾ ਗੀਤ ਉਹ ਤੋਂ ਗਾਇਆ ਦੇਖੋ ਉਹਦੀ ਉਦੋਂ ਤੱਕ ਨਾ ਕੋਈ ਕੈਸਟਾਂ ਆਈਆਂ ਨਾ ਹੀ ਉਹਦੀ ਕੋਈ ਹੋਰ ਪਛਾਣ ਬਣੀ ਸੀਗੀ ਉਹ ਗੀਤ ਸੀਗਾ ਬਾਣੀਆਂ ਨੇ ਜੱਟ ਢਾ ਲਿਆ ਉਹ ਪ੍ਰੋਡਿਊਸਰ ਕੇਸੀ ਸਿਨੇਮੇ ਵਾਲਿਆਂ ਦਾ ਵੀ ਨਾਲ ਪੈਸਾ ਲੱਗਦਾ ਸੀਗਾ ਉਹਨਾਂ ਨੂੰ ਇਹ ਵੀ ਮਨਾ ਲਿਆ ਵੀ ਚਲੋ ਇਹ ਤੇ ਜ਼ਿੰਦਗੀ ਬਣ ਜੂ ਇਹਦੇ ਤੇ ਫਿਲਮਾ ਵੀ ਇਹਦੇ ਤੇ ਦਿਓ ਅੱਛਾ ਜੀ ਜਦੋਂ ਫਿਲਮ ਸ਼ੁਰੂ ਹੁੰਦੀ ਹੈ ਨਬਰਿੰਗ ਬਾਣੀਆਂ ਨੇ ਜੱਟਾ ਲਿਆ ਉਹ ਬਿੰਦ ਰਖੀਏ ਦੇ ਉੱਤੇ ਹੀ ਫਿਲਮਾਤਾ ਦੇਖੋ ਨਹੀਂ ਤਾਂ ਸਿੰਗਰ ਨੂੰ ਹੁੰਦਾ ਵੀ ਗਾਉਂਦਿਆਂ ਗਾਉਂਦਿਆਂ ਕਿਤੇ ਸੂਤ ਲੱਗੂ ਫਿਲਮ ਚ ਗਾਵਾਂਗੇ ਉਹਦਾ ਕੈਰੀਅਰ ਹੀ ਫਿਲਮੀ ਟਾਈਟਲ ਗੀਤ ਤੋਂ ਸ਼ੁਰੂ ਟਾਈਟਲ ਗੀਤ ਤੋਂ ਸ਼ੁਰੂ ਹੋਇਆ ਉਹ ਗੀਤ ਹੈ ਡਾ ਜੰਪ ਕਰ ਗਿਆ ਬਸ ਉਸ ਤੋਂ ਬਾਅਦ ਤਾਂ ਫਿਰ ਚੱਲ ਸੋ ਚੱਲ ਫਿਰ ਸਾਡੀ ਐਸੀ ਅੰਡਰਸਟੈਂਡਿੰਗ ਹੋ ਗਈ ਵੇਵ ਲੈਂਥ ਰਲ ਗਈ ਜੀ ਨੂੰ ਕਹਿੰਦੇ ਆ ਤਤਲ ਸ਼ਰਮਾ ਦਾ ਲੱਗੇ ਫਿਰ ਇਹ ਦੀ ਤਤਲ ਸ਼ਰਮਾ ਰਲਗੇ ਦੇਖੋ ਜੇ ਇੱਕ ਫਿਕਰੇ ਚ ਕਹਿਣਾ ਹੋਵੇ ਤਾਂ ਪੰਜਾਬੀ ਗੀਤ ਸੰਗੀਤ ਦੇ ਖੇਤਰ ਚ ਇੱਕੋ ਇੱਕ ਉਦਾਹਰਣ ਹੈ ਗਾਇਕ ਤੇ ਗੀਤਕਾਰ ਆਖਰੀ ਸਾਹਾਂ ਤੱਕ ਇਕੱਠੇ ਨਿਵਗੇ ਹੋਣ ਮੈਂ ਰੱਖਿਆ ਆਖਰੀ ਸਾਹਾਂ ਤੱਕ ਮੇਰੇ ਨਾਲ ਨਿਵਿਆ ਉਹ ਆਖਰੀ ਗਾਣਾ ਵੀ ਸੀ ਮੈਂ ਟਿੜਕੇ ਘੜੇ ਦਾ ਪਾਣੀ ਕੱਲ ਤੱਕ ਨਹੀਂ ਰਹਿਣਾ ਹਾਂਜੀ ਉਹ ਲਿਖਾਇ ਪੈ ਗਿਆ ਕਿਉਂਕਿ ਜਦੋਂ ਉਹਦੀ ਨਵੰਬਰ ਚ ਡੈਥ ਹੁੰਦੀ ਆ ਜੀ ਉਸ ਤੋਂ ਹਫਤਾ ਦੋ ਹਫਤੇ ਦੇ ਗੈਪ ਨਾਲ ਹੀ ਉਹ ਚੈਨਲਾਂ ਦੇ ਉੱਤੇ ਇਹ ਵੀਡੀਓ ਗਈ ਅੱਛਾ ਮੈ ਤੜਕੇ ਘੜੇ ਦਾ ਪਾਣੀ ਉਹ ਜਿਹੜੀ ਕੈਸਟ ਦਾ ਗੀਤ ਸੀਗਾ ਉਹ ਕੈਸਟ ਨੂੰ ਤਾਂ 7-8 ਮਹੀਨੇ ਪਹਿਲਾਂ ਦੀ ਰਿਲੀਜ਼ ਹੋਈ ਸੀ ਉਹਦੇ ਚ ਦੋ ਪਹਿਲਾਂ ਵੀਡੀਓ ਹੋਰ ਲੱਗੀਆਂ ਹੋਈਆਂ ਸੀ ਤਿੰਨ ਵੀਡੀਓ ਬਣਾਈਆਂ ਸੀ ਉਹ ਵਾਰੀ-ਵਾਰੀ ਸਿਰ ਲੱਗਣੀਆਂ ਸੀਗੀਆਂ ਉਹ ਤਾਂ ਪੁੱਲਰ ਸਾਹਿਬੇ ਕਸੂਰ ਤੁਹਾਨੂੰ ਦੱਸਾਂ ਇੱਕ ਚੈਨਲ ਤੇ ਤੁੱਕੇ ਹਾਰ ਜਿਹੜੀ ਗੱਲ ਆ ਬਈ ਇਹ ਉਹਦਾ ਆਖਰੀ ਗੀਤ ਸੀ ਜੀ ਜੀ ਹਾਲਾਂਕਿ ਉਸੇ ਕੈਸਟ ਦੇ ਵਿੱਚ ਨਾਸ਼ਮਾਨਤਾ ਤੇ ਹੋਰ ਵੀ ਸੀ ਤੁਸੀਂ ਤੁਰਗੇ ਜੇ ਇੱਕ ਵਾਰੀ ਨਹੀਂ ਤੂੰ ਫਿਰੇਂਗੀ ਮਾਰੀ ਮਾਰੀ ਨਹੀਂ ਕੋਈ ਨਹੀਂ ਚੱਲਣੀ ਹੁਸ਼ਿਆਰੀ ਨਹੀਂ ਕੋਠੇ ਉੱਤੇ ਚੜ ਚੜ ਕੇ ਹੱਥ ਮੱਥੇ ਉੱਤੇ ਧਰ ਧਰ ਕੇ ਫਿਰ ਯਾਦ ਕਰੇਂਗੀ ਮਿੱਤਰਾਂ ਜੀ ਇਹਦੀ ਵੀਡੀਓ ਨਹੀਂ ਆਈ ਇਹ ਵੀ ਮੌਤ ਵਾਰੀ ਸੀ ਨਾਸ਼ਮਾਨਤਾ ਮੇਰੇ ਜੀ ਤਾਂ ਜਿਹੜੀ ਮੈਡਮ ਨੇ ਮੇਰੀ ਇੰਟਰਵਿਊ ਕੀਤੀ ਉਹਨਾਂ ਨੇ ਇਹ ਕਿਹਾ ਬਈ ਜੀ ਉਹ ਫਰਵਿੰਦਰ ਖੀਰ ਦਾ ਜਿਹੜਾ ਆਖਰੀ ਗੀਤ ਸੀ ਮੈਂ ਕਿਹਾ ਨਹੀਂ ਜੀ ਉਸ ਤੋਂ ਬਾਅਦ ਉਹਦੀ ਗਲਤੀ ਮਲਤੀ ਮਾਫ ਕਰਦੇ ਹੋ ਅੱਠ ਗੀਤਾਂ ਦੀ ਪੂਰੀ ਕੈਸਟ ਆਈ ਉਸ ਤੋਂ ਬਾਅਦ ਅੱਖੀਆਂ ਦੇ ਵਣਜੂਰੇ ਅੱਠ ਗੀਤਾਂ ਦੀ ਆਈ ਦੋ ਗੀਤ ਸੀ ਨਿਊ 8216 ਤੇ ਦੋ 18 ਗੀਤ ਇਸ ਗੀਤ ਤੋਂ ਬਾਅਦ ਆਏ ਸਾਰੀਆਂ ਗੱਲਾਂ ਵਾਤਾ ਕਰਦੇ ਰਹੇ ਜਦੋਂ ਇੰਟਰਵਿਊ ਖਤਮ ਹੋਣ ਲੱਗੀ ਮੈਡਮ ਕਹਿੰਦੀ ਅੱਛਾ ਜੀ ਉਹ ਫਿਰ ਜਿਹੜਾ ਬਿੰਦ ਰਖੀ ਦਾ ਆਖਰੀ ਗੀਤ ਸੀ ਨਾ ਜੀ ਤੜਕੇ ਘੜੇ ਦਾ ਬਣੇ ਉਹਦੇ ਦੋ ਬੋਲ ਸੁਣਾਵਿਓ ਮੈਂ ਫਿਰ ਚੋਪ ਕੱਜ ਫਨਾਤੀ ਚੋਪ ਜਸ ਨਾਤੀ ਫਿਰ ਉਹ ਚ ਕਰ ਕੀ ਸਕਦੇ ਸੀ ਅੱਛੇ ਇੱਕ ਸੋਲ ਕਿ ਜਦੋਂ ਸਰਜੀਤ ਬਿੰਦਰੀਆ ਸਾਹਿਬ ਇਕੱਠੇ ਫਿਰ ਤੁਹਾਡਾ ਬਣ ਗਿਆ ਇੱਕ ਕੰਬੀਨੇਸ਼ਨ ਬਣ ਗਿਆ ਕਿ ਗਾਣਾ ਸਰਜੀਤ ਦਵਿੰਦਰ ਕਿਆ ਸਾਹਿਬ ਹੀ ਗਾਸਦੇ ਉਹਨਾਂ ਨੂੰ ਪਹਿਲੀ ਲੋਕੀ ਤਰਸਦੇ ਸੀ ਕਿ ਸਾਡਾ ਕੋਈ ਇੱਕ ਬੋਲੀਆਂ ਦੇ ਵਿੱਚ ਜਾਂ ਦੂਰਦਰਸ਼ਨ ਦੇ ਵਿੱਚ ਨਵੇਂ ਸਾਲ ਦੇ ਮੌਕੇ ਆਖਰੀ ਸਮੇਂ ਬੋਲੀਆਂ ਪਾਉਂਦੇ ਸੀ ਟਾਈਮ ਦੇ ਵਿੱਚ ਵੀ ਇੱਕ ਟੱਪਾ ਹੀ ਹੋ ਜੇ ਤੁਸੀਂ ਸਿੱਧੀ ਫਿਲਮ ਦੇ ਵਿੱਚ ਇੰਟਰਡਿਊਸ ਕਰਵਾ ਦਿੱਤਾ ਸਰਜੀਤ ਦਵਿੰਦਰ ਕਿਆ ਸਾਹਿਬ ਤੇ ਉਹਕ ਦੌਰ ਸੀ ਅੱਜ ਵੀ ਦੌਰ ਹੈ ਕਿ ਗਾਣੇ ਦੇ ਆਖਰੀ ਬੋਲਾਂ ਦੇ ਵਿੱਚ ਗੀਤਕਾਰ ਦਾ ਨਾਮ ਆਉਂਦਾ ਹਾਂਜੀ ਹਾਂਜੀ ਤੇ ਤੁਸੀਂ ਤੇ ਫਿਰ ਵਿੱਚ ਜਿਹੜਾ ਵੀਡੀਓ ਫੁਲਾਉਂਦੇ ਤੁਸੀਂ ਵਿੱਚ ਕਿਸੇ ਨਾ ਕਿਸੇ ਖਾੜੇ ਦੇ ਵਿੱਚ ਬੈਠੇ ਹੁੰਦੇ ਸੀ ਹਾਂਜੀ ਇਹ ਕੁਝ ਕਿਤੇ ਵਿੱਚ ਹੀ ਬੈਠਾ ਮੈਂ ਮੈਨੂੰ ਪਹਿਲਾਂ ਸਕਾ ਨਾ ਇਹ ਝਿਜਕ ਸੀ ਸੰਗ ਸੀ ਵੀ ਗੀਤਕਾਰ ਆਖਰੀ ਅੰਤਰੇ ਚ ਕਿਉਂ ਨਾ ਪਾਉਂਦੇ ਕਿਉਂ ਨਾ ਮੇਰੇ ਪਿੰਡ ਦੇ ਸੱਜਣਾ ਮਿੱਤਰਾਂ ਨੇ ਹੋਰ ਆਲ ਦਵਾਲੇ ਵਾਲੇ ਨੇ ਕਿਹਾ ਬਈ ਹਸਨਪੁਰੀ ਪਾਉਂਦਾ ਮਰਾੜਾ ਵਾਲਾ ਪਾਉਂਦਾ ਦੇਵ 3 ਕੇਆਂ ਵਾਲਾ ਪਾਉਂਦਾ ਸਾਜਨ ਰਾਇਕੋਟੀ ਪਾਉਂਦਾ ਜੀ ਸਾਰੇ ਪਾਉਂਦੇ ਤੂੰ ਕਿਉਂ ਨਹੀਂ ਪਾਉਂਦਾ ਮੈਂ ਜਦੋਂ ਪਹਿਲੀ ਵਾਰ ਪਾਇਆ ਬਿੰਦਰ ਖੀਰ ਦਾ ਇੱਕ ਗੀਤ ਸੀਗਾ ਤੇ ਮੇਰਾ ਇਹ ਮਤਲਬ ਸੁਭਾ ਤੋਂ ਉਲਟ ਮਿੱਠ ਕੇ ਪਾ ਰਿਹਾ ਸੀਗਾ ਅੱਛਾ ਫਿਰ ਮੈਂ ਕੀ ਕੀਤਾ ਕਿ ਜਿਹੜੀ ਉਹਦੇ ਉਸ ਅੰਤਰੇ ਦੀ ਪਹਿਲੀ ਲਾਈਨ ਸੀ ਨਾ ਮੇਰੀ ਕੋਸ਼ਿਸ਼ ਵੀ ਐਡੀ ਲਚੇਦਾਰ ਜੀ ਲਾਈਨ ਬਣ ਜੇ ਜਿਹਦੇ ਵਿੱਚ ਇਹ ਮੇਰਾ ਮੇਰਾ ਨਾਂ ਜਾਂ ਮੇਰੇ ਪਿੰਡ ਦਾ ਨਾਂ ਲੁਕ ਜੇ ਜਾਵੇ ਜੀ ਜੀ ਉਹ ਲਾਈਨਾਂ ਸੀ ਵੀ ਬਣ ਜਾ ਤੂੰ ਗਿੱਧਿਆਂ ਦੀ ਬੁਲਬੁਲ ਨਹੀਂ ਇਸ ਤਰ੍ਹਾਂ ਦਾ ਗੀਤ ਸੀਗਾ ਤੇਰੇ ਇੱਕ ਇੱਕ ਗੇੜੇ ਦਾ ਹਜ਼ਾਰ ਇਸ ਤਰ੍ਹਾਂ ওই ਸੀ ਦੇਖੋ ਲਾਈਨ ਮੂਰੇ ਤਕੜੀ ਲਿਖ ਹੋ ਗਈ ਬਈ ਤੇਰੀ ਜਫੀ ਚ ਬਿਆਸ ਰਾਵੀ ਸਤਲੋਜ ਮੱਥੇ ਤੇ ਚਨਾਬ ਹੱਸਦਾ ਬੇਟ ਸਿਧਮਾ ਦੇ ਨੇੜੇ ਜੋ ਮਦਾਰਪੁਰਾ ਉੱਥੇ ਇੱਕ ਸੰਧੂ ਵਸਦਾ ਕੀ ਬਾਤ ਨਹੀਂ ਲੁਕੋ ਕੇ ਜੇ ਪਾਇਆ ਲੁਕੋ ਕੇ ਜੇ ਪਾਇਆ ਕਿਉਂਕਿ ਆ ਲਾਈਨ ਬਲ ਅਛੇਦਾਰ ਸੀ ਨਾ ਤੇਰੀ ਜਫੀ ਚ ਬਿਆਸ ਰਾਵੀ ਸਤਲੋਜ ਮੱਥੇ ਤੇ ਚਨਾਬ ਹੱਸਦਾ ਉਦੋਂ ਬਾਅਦ ਤਾਂ ਫਿਰ ਜਿਵੇਂ ਚਲਸੋ ਚੱਲ ਹਰ ਹਰ ਲਾਈਨ ਜਦ ਮਦਾਰਾ ਵਾਲਾ ਸੰਧੂ ਆ ਗਿਆ ਜੀ ਹਾਂ ਜੀ ਪਰ ਇਹਦੇ ਨਾਲ ਹੋਰ ਵੀ ਹੁੰਦਾ ਜੀ ਜਿਹੜੇ ਜੀ ਟੀ ਸੀਰੀਜ਼ ਦੇ ਵਿੱਚ ਮੇਰੀਆਂ 68 ਐਲਬਮਾਂ ਆਈਆਂ ਉਸ ਮੇਰੇ ਖਿਆਲ 23 24 ਤੱਕਲੇ ਬੰਦ ਰੱਖੀ ਇਹਦੀਆਂ ਆ ਬਿਲਕੁਲ ਜੀ ਉਹ ਪਿੱਛੇ ਜੀ ਉਹਨਾਂ ਨੇ ਸਾਰੇ ਆਂਦੇ ਰੈਪਰ ਬਦਲੇ ਅੱਛਾ ਜੀ ਤੇ ਨਾਲ ਫੋਟੋ ਹੀ ਬਦਲਤੀਆਂ ਨਹੀਂ ਤਾਂ ਉਹਦੇ ਤੇ ਇਹ ਹੁੰਦਾ ਸੀ ਇੱਕ ਪਾਸੇ ਗੁਲਸ਼ਨ ਕੁਮਾਰ ਪ੍ਰੈਜ਼ੈਂਟਸ ਦੂਜੇ ਪਾਸੇ ਪੰਜਾਬੀ ਚ ਸ਼ਮਸ਼ੀਰ ਸੰਤੂ ਪੇਸ਼ ਕਰਦੇ ਨੇ ਜਾਂ ਪੇਸ਼ ਕਰ ਸ਼ਮਸ਼ੀਰ ਪੇਸ਼ ਕਰ ਤੇ ਗੀਤ ਕਰ ਵਜਣਾ ਜੀ ਜੀ ਉਹ ਜਦੋਂ ਰੈਪਰ ਬਦਲੇ ਮੇਰੀ ਫੋਟੋ ਚੱਕੀ ਗਈ ਅੱਛਾ ਪੇਸ਼ ਕਰੀ ਵੀ ਚੱਕੀ ਗਈ ਮੈਂ ਉਹਨਾਂ ਨੂੰ ਫੋਨ ਕੀਤਾ ਨਰਸ਼ਨ ਜੀ ਉਹਨਾਂ ਨੂੰ ਮਾਲਕ ਜਿਹੜੇ ਨੇ ਬਿਲਕੁਲ ਜੀ ਮੈਂ ਕਹੇ ਜੀ ਵੀ ਉਦੋਂ ਵੀ ਤੁਸੀਂ ਇੱਕ ਵਾਰ ਕਿਹਾ ਸੀ ਬਈ ਕਹਿਣ ਵੇ ਕਹਿੰਦੇ ਆ ਸੰਧੂ ਆਉਦੇ ਗੀਤਾ ਚ ਆਉਦਾ ਨਾਮ ਬਹੁਤ ਪਾਉਂਦਾ ਫਿਰ ਉਹਦੇ ਤੋਂ ਤੁਹਾਨੂੰ ਮੈਂ ਆਧਾਰਨਾ ਦੇਤੀ ਅਸੀਂ ਤੇਵ ਤ੍ਰੀਕੇ ਵਾਲੇ ਮਹਾਰਾੜਾ ਵਾਲਾ ਬੇਦਲ ਦੀਆਂ ਬੇ ਬਟਰੁਖਾ ਮਟਰੁਖਾ ਉਹਨੇ ਪਾਇ ਸਾਰੇ ਪਾਉਂਦੇ ਆ ਇਹ ਕੋਈ ਇਹ ਤਾਂ ਸੁਭਾਅ ਪਰੰਪਰਾ ਆਪਣੇ ਤੇ ਤੇ ਮੈਂ ਕਿਹਾ ਵੀ ਹੁਣ ਮੈਂ ਇਹ ਕਹਿਣਾ ਚਾਹਨਾ ਬਿੱਤ ਉਸੇ ਮੇਰੀ ਫੋਟੋ ਵੀ ਚੱਕਤੀ ਤੇ ਪੇਸ਼ ਕਰੀ ਵੀ ਚੱਕਤੀ ਪੇਸ਼ ਕਰੀ ਵੀ ਚੱਕਤੀ ਹੁਣ ਅੰਤਰਿਆਂ ਚੋ ਮੇਰਾ ਨੋ ਕਿਵੇਂ ਕੱਢੋਂਗੇ ਹੁਣ ਨਵੀਂ ਜਨਰੇਸ਼ਨ ਨੂੰ ਨਹੀਂ ਤਾਂ ਮੈਂ ਦੱਸਦਾ ਫਿਰੂ ਵੀ ਯਾਰ ਬੋਲਦਾ ਯਾਰ ਮੈਂ ਲਿਖਿਆ ਸੀ ਕੋਈ ਕਹੂਗਾ ਐਵੇਂ ਝੂਠ ਮਾਰਦਾ ਹੁਣ ਜਿਹੜਾ ਵਿੱਚ ਅਖੀਰ ਤੇ ਸੰਧੂ ਆ ਗਿਆ ਹਾਂ ਜਸ਼ਮਸ਼ੇਰ ਆ ਗਿਆ ਸ਼ਮਸ਼ੇਰ ਆ ਗਿਆ ਉਹ ਹੁਣ ਜਿਹੜੀ ਮਤਲਬ ਬਾਟਾ ਤੇ ਨਾਇਕੀ ਵਾਂਗੂ ਮੋਹਰ ਲੱਗੀ ਹੋਈ ਆ ਉਹ ਨਹੀਂ ਜਾਣੀ ਫਿਰ ਉਹਨਾਂ ਬਦਲੇ ਰੈਪਰਗੇ ਨੇ ਫਿਰ ਉਹਨਾਂ ਨੇ ਬਦਲਤੇ ਰਹੇ ਪਰ ਉਹ ਕਹਿੰਦੇ ਬੰਦੇ ਨਵੇਂ ਆਏ ਸੀ ਉਹਨਾਂ ਨੂੰ ਪਤਾ ਨਹੀਂ ਸੀ ਜੇ ਤੋ ਪਹਿਲਾ ਗਾਣਾ ਰਿਕਾਰਡ ਕਰਵਾਇਆ ਸੀ ਕਿੰਨੇ ਕੀ ਭਜ ਦੌੜ ਕਾ ਨਹੀਂ ਵੀ ਕਿੰਨੇ ਕੀ ਲੋਕਾਂ ਨੂੰ ਦਿਖਾਉਣਾ ਪਿਆ ਸੀਗੇ ਬਾਅਦ ਚ ਲੋਕ ਸਮਾਈ ਆਏ ਕਿ ਲੋਕ ਤਰਸਦੇ ਸੀ ਕਿ ਸਾਡੇ ਵਾਸਤੇ ਗਾਣਾ ਲਿਖ ਦੋ ਜੀ ਹਾਂ ਉਦੋਂ ਤਵਿਆਂ ਦਾ ਯੁੱਗ ਸੀ ਤੇ ਕੈਸਟਨ ਦੀ ਸ਼ੁਰੂਆਤ ਸੀਗੀ ਬਸ ਐਲਪੀ ਰਿਕਾਰਡ ਆ ਲਗਭਗ ਜਾਣ ਵਾਲਾ ਦੌਰ ਸੀ ਹਾਂ ਸੁਰਿੰਦਰ ਚੰਦੇ ਦਾ ਜਿਹੜਾ ਐਲਪੀ ਰਿਕਾਰਡ ਸੀ ਨਾ ਜਿਹਦੇ ਚੋਂ ਉਹ ਬਹੁਤ ਮਸ਼ਹੂਰ ਹੋਇਆ ਸੀਗੀ ਦੋ ਉਠਾਂ ਵਾਲੇ ਨੇ ਹਾਜੀ ਉਠਾ ਵਾਲੇ ਜੀ ਉਦੋਂ ਇਹ ਸਾਰੇ ਕਹਿਣ ਲੱਗੇ ਕਿ ਛਿੰਦਾ ਤੇ ਦੇਵ ਹੁਣੀ ਅਸੀਂ ਬੈਠੇ ਸੀਗੇ ਬਈ ਲੋ ਜੀ ਸਾਰੀਆਂ ਲੋਕ ਧਾਵਾਂ ਪਹਿਲਾਂ ਮਾਨਕ ਨੇ ਗਾਤੀਆਂ ਅਕਲੀਆਂ ਲੋਕ ਧਾਵਾਂ ਬਾਕੀ ਛਿੰਦੇ ਨੇ ਗਾਤੀਆਂ ਹੁਣ ਕੋਈ ਨਹੀਂ ਬਚੀ ਤੇ ਮੈਂ ਕਿਹਾ ਵੀ ਇੱਕ ਬਚ ਗਈ ਕਹਿੰਦੇ ਕਿਹੜੀ ਮੈਂ ਕਿਹਾ ਜਾਨੀਚੋਰ ਕਿਹੜੀ ਵਾਲੀ ਜਾਨੀਚੋਰ ਜਾਨੀਚੋਰ ਹਉਸੀ ਵੀ ਪੇਸ ਬਦਲ ਕੇ ਉਹ ਕਦੇ ਰਾਜੇ ਦੇ ਮਹਿਲਾਂ ਚਲਾ ਜਾ ਕਰਦੇ ਹੋ ਫੁਲਾਣਾ ਤੇ ਉਹ ਕਹਿੰਦਾ ਇੱਕ ਤੇ ਉਹ ਫਿਰ ਕਹਿੰਦੇ ਵੀ ਜਿਹੜਾ ਬੋਲੇ ਉਹ ਹੀ ਕੁੰਡਾ ਖੋਲੇ ਫਿਰ ਹੁਣ ਤੂੰ ਹੀ ਲੇਖੇ ਤੂੰ ਹੀ ਲੇਖੇ ਉਪਰ ਕੋਈ ਕ੍ਰੀਏਟਿਵ ਰਚਨਾ ਨਹੀਂ ਸੀ ਕਿਸੇ ਤੇ ਆਧਾਰਤ ਮਤਲਬ ਧੁਕਮਦੀ ਹੋਈ ਸੀਗੀ ਤੇ ਉਹ ਮੇਰੀ ਜਾਨੀ ਚੋਰ ਸੀ ਉਹਦੇ ਚ ਨਾ ਮੈਂ ਉਦੋਂ ਸਿੱਖ ਨੈਸ਼ਨਲ ਕਾਲਜ ਬੰਗੇ ਪੜਾਉਂਦਾ ਸੀ ਜੀ ਤੇ ਹੁੰਦਾ ਤਾਂ ਉਹ ਲੈਕਚਰਰ ਆ ਕਹੋਂਦਾ ਪ੍ਰੋਫੈਸਰ ਹੁੰਦਾ ਅੱਜ ਵੀ ਅੱਜ ਵੀ ਤੇ ਮੈਨਾਂ ਉਹ ਤਵੇ ਦੇ ਉੱਤੇ ਜਦੋਂ ਲਿਖਾਇਆ ਐ ਚਿੰਬੀ ਚ ਉਹਦੇ ਤੇ ਲਿਖਿਆ ਹੋਇਆ ਪ੍ਰੋਫੈਸਰ ਸ਼ਮਸ਼ੀਰ ਸਿੰਘ ਸੰਧੂ ਅੱਛਾ ਜੀ ਬਾ ਜੀ ਬਾ ਨਹੀਂ ਅੱਜ ਵੀ ਕਈ ਪੋਲਿਟਿਸ਼ਨ ਹੈਗੇ ਕਾਲਜ ਚ ਇੱਕ ਦਿਨ ਹੀ ਅੱਗੇ ਪ੍ਰੋਫੈਸਰ ਲਿਖਦੇ ਨੇ ਜੀ ਐਮਬੀਬੀਐਸ ਚ ਇੱਕ ਸਾਲ ਲੱਗ ਜਾਏ ਸਾਰੀ ਉਮਰ ਬੰਦਾ ਡਾਕਟਰ ਕਹੋਂਦਾ ਰਹਿੰਦਾ